ਸਰਵਣ ਕਰੀਏ ਕਿ ਸਚਾ ਸਾਹਿਬੁ ਸੇਵੀਐ, ਸੱਚ ਵਡਿਆਈ ਦੇ। ਸਚਾ ਸਾਹਿਬੁ ਸੇਵੀਐ। ਜੇ ਤੇ ਅਸੀਂ ਸਿਮਰਾਂਗੇ ਸੱਚੇ ਸਾਹਿਬ ਨੂੰ, ਜਿਹੜਾ ਸਦੀਵੀ ਹੈ, ਸਾਹਿਬ ਮੇਰਾ ਸਦਾ ਸਦਾ ਨਾ ਆਵੈ ਨਾ ਜਾਏ, ਜਿਹੜਾ ਸਦੀਵੀ ਸਦਾ ਰਹਿਣ ਵਾਲਾ ਹੈ। ਕੁੱਲ ਸੰਸਾਰ ਦੀ ਜੋ ਕਾਰ ਵਿਹਾਰ ਹੈ, ਜੋ ਇਹ ਪਦਾਰਥ ਹੈ, ਜੋ ਦਿਸ ਰਿਹਾ ਜਾਂ ਜੋ ਨਹੀਂ ਵੀ ਦਿਸ ਰਿਹਾ, ਇਹ ਸਾਰਾ ਕੁਝ ਇੱਕ ਦਿਨ ਚੱਲਦਾ ਬਣਨਾ। ਇਹ ਸਭ ਕੁਝ ਹੀ ਚਲਾਏਮਾਨ ਹੈ। ਰਹਿਣ ਵਾਲਾ ਕੇਵਲ ਤੇ ਕੇਵਲ ਪਰਮਾਤਮਾ ਦਾ ਨਾਮ ਹੈ। ਉਹ ਅਕਾਲ ਪੁਰਖ ਪਰਮੇਸ਼ਰ ਜਿਹੜਾ ਲੰਬੇ ਸਮੇਂ ਤੋਂ, ਅਰਬਾਂ ਖਰਬਾਂ ਸਾਲਾਂ ਸਾਲਾਂ ਤੋਂ ਇੱਥੇ ਹੀ ਹੈ। ਅਰਬਦ ਨਰਬਦ ਧੁੰਧੂਕਾਰਾ, ਧਰਨ ਨਾ ਗਗਨਾ ਹੁਕਮ ਅਪਾਰਾ, ਨਾ ਦਿਨ ਰੈਣ ਨਾ ਚੰਦ ਨਾ ਸੂਰਜ, ਸੁੰਨ ਸਮਾਧ ਲਗਾਇਆ। ਜਦੋਂ ਆਹ ਸਾਰੀਆਂ ਚੀਜ਼ਾਂ ਵੀ ਇੱਥੇ ਹੈ ਨਹੀਂ ਸੀ ਨਾ, ਕੋਈ ਦਿਨ ਨਹੀਂ ਸੀ, ਕੋਈ ਰਾਤ ਨਹੀਂ ਸੀ, ਕੋਈ ਚੰਦ ਨਹੀਂ, ਕੋਈ ਸੂਰਜ ਨਹੀਂ ਸੀ, ਉਦੋਂ ਵੀ ਉਹਦੀ ਹੋਂਦ ਸੀ, ਜਿਹਨੂੰ ਕਹਿੰਦੇ ਆ ਆਦ ਸੱਚ, ਜੁਗਾਦ ਸੱਚ। ਜਦੋਂ ਜੁਗਾਂ ਦੀ ਆਰੰਭਤਾ ਹੋਈ ਉਦੋਂ ਵੀ ਸੀ। ਹੈ ਵੀ ਸੱਚ ਜਿਹੜਾ ਹੁਣ ਵੀ ਹੈ, ਤੇ ਜਿਹੜਾ ਨਾਨਕ ਹੋਸੀ ਵੀ ਸੱਚ, ਭਵਿੱਖ ਦੇ ਵਿੱਚ ਵੀ ਉਹ ਹਮੇਸ਼ਾ ਹੀ ਰਵੇਗਾ, ਉਹਦੀ ਹੋਂਦ ਰਵੇਗੀ ਉਹ ਸੱਚ ਦੀ। ਹੁਣ ਪਾਤਸ਼ਾਹ ਕਹਿੰਦੇ ਤੂੰ ਉਸ ਸੱਚ ਨੂੰ ਧਿਆ, ਉਹਦਾ ਸਿਮਰਨ ਕਰ। ਉਹ ਜਿਹੜਾ ਸੱਚ ਆ ਨਾ, ਉਹ ਹੈ ਇੱਕੋ ਹੀ ਹੈ, ਇੱਕੋ ਹੀ ਹੈ। ਸਾਡਾ ਭੁਲੇਖਾ ਆ ਕਿ ਅਸੀਂ ਹੋਰ ਕਈ ਖੜੇ ਕਰ ਲਏ, ਅਸੀਂ ਦਾਤੇ ਜ਼ਿਆਦਾ ਬਣਾ ਲਏ। ਸਾਡੇ ਗੁਰੂ ਨੇ ਤੇ ਸਾਨੂੰ ਕਿਹਾ ਸੀ ਭਈ ਦੱਦਾ ਦਾਤਾ ਏਕ ਹੈ, ਦੂਸਰ ਨਾਹੀ ਕੋਈ। ਦੂਜਾ ਕੋਈ ਹੈ ਹੀ ਨਹੀਂ, ਇੱਕੋ ਹੀ ਆ। ਮੇਰੇ ਮਨ ਏਕਸ ਸਿਉ ਚਿੱਤ ਲਾਏ, ਏਕਸ ਬਿਨ ਸਭ ਧੰਦ ਹੈ। ਇੱਕ ਨਾਲ ਚਿੱਤ ਜੋੜਦਾ, ਉਸ ਇੱਕ ਤੋਂ ਬਿਨਾਂ ਬਾਕੀ ਜਿੰਨੇ ਵੀ ਆ ਨਾ, ਉਹ ਸਭ ਧੰਦਾ ਹੀ ਹੋ ਰਿਹਾ ਜੇ, ਉਹ ਸਭ ਮਾਇਆ ਹੀ ਆ। ਉਹ ਮਾਇਆ ਦਾ ਖਿਲਾਰਾ ਸਾਰਾ ਹੀ ਸਾਨੂੰ ਬੇਵਕੂਫ ਬਣਾਇਆ ਜਾ ਰਿਹਾ। ਜਿਹੜੇ ਗੁਰਬਾਣੀ ਦੇ ਰਸੀਏ ਨੇ, ਜਿਹੜੇ ਸੱਚਮੁੱਚ ਉਸ ਅਕਾਲ ਪੁਰਖ ਪਰਮੇਸ਼ਰ ਦੇ ਨਾਲ ਜੁੜੇ ਹੋਏ ਨੇ ਨਾ, ਉਹ ਆਪਣੀਆਂ ਇਮਾਰਤਾਂ ਨਾਲ ਪਕੜ ਨਹੀਂ ਜੇ ਕਰਦੇ, ਉਹ ਆਪਣੇ ਡੇਰਿਆਂ ਨੂੰ ਵੱਡੇ ਨਹੀਂ ਜੇ ਕਰਦੇ, ਉਹ ਲੋਕਾਂ ਦੇ ਕੋਲੋਂ ਪੈਸੇ ਉਗਰਾਹ ਉਗਰਾਹ ਕੇ ਆਪਣੇ ਪਰਿਵਾਰਾਂ ਨੂੰ ਬਾਹਰਲੇ ਮੁਲਕਾਂ ਦੇ ਵਿੱਚ ਸੈੱਟ ਨਹੀਂ ਜੇ ਕਰਦੇ। ਉਹ ਤਾਂ ਕੇਵਲ ਨਾਮ ਜਪਾਉਂਦੇ ਜੇ, ਉਹ ਤਾਂ ਸੱਚੀ ਗੱਲ ਦੱਸਦੇ ਜੇ ਵੀ ਮੇਰੇ ਕੋਲ ਕੀ ਕਰਨ ਆਇਆ, ਬਾਣੀ ਪੜ੍ਹਿਆ ਕਰ, ਬਾਣੀ ਪੜ੍ਹਿਆ ਕਰ ਤੇ ਉਸ ਅਕਾਲ ਪੁਰਖ ਪਰਮੇਸ਼ਰ ਨਾਲ ਸਾਂਝ ਪਾ। ਜਿਹੜੇ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਆ ਨਾ ਵੀ ਲਿਆ ਜੇ ਤੂੰ ਗੱਡੀ ਲਿਆਇਆ ਤੇ ਤੇਰੀ ਗੱਡੀ ਦੇ ਉੱਤੇ ਮਿਹਰ ਦੀ ਨਿਗਾਹ ਪਾ ਦਈਏ। ਦੱਸ, ਸਾਡੀ ਆਪਣੀ ਨਿਗਾਹ ਮਾੜੀ ਆ?
ਜੇ ਆਪ ਬੰਦਾ ਬਾਣੀ ਪੜ੍ਹਦਾ ਹੋਵੇ, ਗੁਰੂ ਨਾਲ ਜੁੜਿਆ ਹੋਵੇ, ਤੇ ਉਹਦੀ ਕਿਤੇ ਨਿਗਾਹ ਮਾੜੀ ਰਹਿ ਜਾਂਦੀ ਹੈ? ਉਹਨੂੰ ਜਾ ਕੇ ਆਪਾਂ 1000, 2000 ਡਾਲਰ ਦੇ ਕੇ ਫੇਰ ਗੱਡੀ ਦੇ ਉੱਤੇ ਨਿਗਾਹ ਪਾਉਣੀ, ਜਿੱਡੀ ਓਨੇ ਦੀ ਗੱਡੀ ਨਹੀਂ ਜਿੰਨੇ ਦੀ ਨਿਗਾਹ ਦੇ ਪੈਸੇ ਜਿੰਨੇ ਲੱਗ ਜਾਂਦੇ ਆ। ਨਹੀਂ ਪਿਆਰਿਓ, ਆਪਣੀ ਉਹਨਾਂ ਦੀ ਕਿਤੇ ਨਾ ਕਿਤੇ ਰੋਜ਼ ਹੀ ਠੁਕੀ ਹੁੰਦੀ ਆ, ਆਪਣੀ ਤੇ ਤਾਂ ਨਿਗਾਹ ਰੋਜ਼ ਹੀ ਹੁੰਦੀ ਆ ਉਹਨਾਂ ਦੀ। ਉਹ ਇਹ ਪਖੰਡਵਾਦ ਨੂੰ ਆਪਾਂ ਨੂੰ ਬਾਹਰ ਨਿਕਲਣਾ ਚਾਹੀਦਾ। ਮੇਰੇ ਮਨ ਏਕਸ ਸਿਉ ਚਿਤ ਲਾਏ, ਏਕਸ ਬਿਨ ਸਭ ਧੰਦ ਹੈ, ਸਭ ਮਿਥਿਆ ਮੋਹ ਮਾਏ। ਮਾਇਆ ਦੇ ਮੋਹ ਵਿੱਚ ਸਾਰਾ ਕੁਝ ਹੋ ਰਿਹਾ ਜੇ। ਬੰਦਿਆ, ਇਸ ਭੁਲੇਖੇ ਤੋਂ ਜੇ ਕਿਤੇ ਤੂੰ ਬਾਹਰ ਆ ਜਾਵੇਂ ਨਾ, ਸਮਝ ਜਾਵੇਂ ਵੀ ਤੇਰਾ ਅਸਲ ਮਨੋਰਥ ਕੀ ਹੈ। ਤੈਨੂੰ ਗੁਰੂ ਦੱਸਦਾ ਵੀ ਹੈ ਪਰ ਤੂੰ ਸੁਣਦਾ ਨਹੀਂ, ਸੁਰਤ ਨਹੀਂ ਜੋੜਦਾ। ਤੇ ਪਾਤਸ਼ਾਹ ਅੱਜ ਪਹਿਲੇ ਬੰਦ 'ਚ ਕਹਿ ਰਹੇ ਨੇ ਕਿ ਸਚਾ ਸਾਹਿਬੁ ਸੇਵੀਐ, ਉਸ ਇੱਕ ਨੂੰ, ਸੱਚ ਨੂੰ ਸੇਵਣਾ ਚਾਹੀਦਾ। ਸੱਚ ਵਡਿਆਈ ਦੇ, ਉਹ ਸੱਚਾ ਹੀ ਫਿਰ ਉਹਦੇ ਨਾਲ ਹੀ ਜੁੜਿਆ ਮਾਣ, ਇੱਜ਼ਤ, ਵਡਿਆਈ ਮਿਲਦੀ ਜੇ, ਸਤਿਕਾਰ ਮਿਲਦੇ ਜੇ। ਝੂਠਿਆਂ ਦੇ ਨਾਲ ਜੁੜਿਆ ਤੇ ਤੁਸੀਂ ਵੇਖ ਹੀ ਲਿਆ ਪਿੱਛੇ ਬਥੇਰੀ ਵਾਰੀ ਅਖਬਾਰਾਂ ਦੇ ਵਿੱਚ, ਚੈਨਲਾਂ ਦੇ ਉੱਤੇ ਕਈਆਂ ਦੇ ਪਾਜ ਖੁੱਲ੍ਹੇ ਤੇ ਫੇਰ ਪਤਾ ਲੱਗਿਆ ਵੀ ਇਹ ਸੱਚ ਨਹੀਂ ਸੀ, ਜਿਹਦੇ ਨਾਲ ਅਸੀਂ ਜੁੜੇ ਸੱਚ ਨਹੀਂ ਸੀ, ਇਹ ਝੂਠ ਸੀਗਾ। ਉੱਥੋਂ ਫਿਰ ਕਿਹੜੀ ਵਡਿਆਈ ਮਿਲਣੀ ਸੀ, ਕਿਹੜੀ ਇੱਜ਼ਤ ਮਿਲਣੀ ਸੀ, ਕਿਹੜਾ ਮਾਣ ਮਿਲਣਾ ਸੀ? ਆਪ ਤੇ ਡੁੱਬੇ, ਜਜਮਾਨ ਵੀ ਡੁੱਬੇ, ਸਾਰੀ ਸੰਗਤ ਨੂੰ ਹੀ ਲੈ ਬੈਠੇ। ਜਿਹੜੀ ਜੋੜੀ ਸੀ ਨਾ ਨਾਲ, ਪਖੰਡਵਾਦ ਦੇ ਨਾਲ ਜਿਹੜੀ ਜੋੜੀ ਸੀ, ਉਹਨੂੰ ਨਾਲ ਹੀ ਲੈ ਬੈਠੇ। ਉੱਥੇ ਵਡਿਆਈ ਨਹੀਂ ਮਿਲਦੀ। ਪਾਤਸ਼ਾਹ ਕਹਿੰਦੇ, ਸਚਾ ਸਾਹਿਬੁ ਸੇਵੀਐ, ਸੱਚ ਵਡਿਆਈ ਦੇ। ਸੱਚ ਜਿਹੜਾ ਨਾ, ਉਹ ਫਿਰ ਇੱਜ਼ਤ ਦਿੰਦਾ, ਮਾਣ ਦਿੰਦਾ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜਿਹਦਾ ਮਾਰਗ ਹੀ, ਜਿਹਦਾ ਰਸਤਾ ਹੀ ਸਹੀ ਨਹੀਂ, ਜਿਹਦਾ ਰਸਤਾ ਹੀ ਸੱਚ ਵਾਲਾ ਨਹੀਂ, ਉਹਨੂੰ ਮਾਣ ਵਡਿਆਈਆਂ ਮਿਲ ਕਿਵੇਂ ਸਕਦੀਆਂ? ਗੁਰ ਪ੍ਰਸਾਦੀ ਮਨ ਵਸੈ, ਹਉਮੈ ਦੂਰ ਕਰੇ। ਉਹ ਸੱਚਾ ਜਿਹੜਾ ਕਿ ਨਹੀਂ, ਉਹਨੂੰ ਤੇ ਮਨ 'ਚ ਵਸਾਉਣ ਦਾ, ਉਹਦੇ ਨਾਲ ਮਿਲਾਪ ਦਾ, ਉਹਦੇ ਨਾਲ ਸਾਂਝ ਪਾਉਣ ਦਾ ਇੱਕੋ ਇੱਕ ਤਰੀਕਾ ਆ, ਉਹੀ ਹੀ ਗੁਰੂ ਵਾਲਾ ਰਸਤਾ, ਸ਼ਬਦ ਗੁਰੂ ਵਾਲਾ ਰਸਤਾ। ਗੁਰ ਪ੍ਰਸਾਦੀ ਮਨ ਵਸੇ, ਗੁਰੂ ਦੀ ਕਿਰਪਾ ਨਾਲ ਉਹ ਮਨ ਵਿੱਚ ਵਸ ਜਾਂਦਾ। ਤੇ ਜੇ ਉਹ ਮਨ ਵਿੱਚ ਵਸ ਜਾਵੇ, ਹਉਮੈ ਦੂਰ ਕਰੇ। ਬੰਦੇ ਦੀ ਜਿਹੜੀ ਮੈਂ ਮੇਰੀ ਆ ਨਾ, ਉਹਨੂੰ ਸਾੜ ਕੇ ਸੁੱਟ ਦਿੰਦਾ, ਦੂਰ ਕਰ ਦਿੰਦਾ। ਪਰ ਉਹ ਪਰਮਾਤਮਾ ਨੂੰ ਮਿਲਣ ਦੇ ਵਿੱਚ ਕੋਈ ਬਹੁਤਾ ਲੰਬਾ ਰਸਤਾ ਨਹੀਂ ਹੈ, ਇੱਕ ਛੋਟਾ ਜਿਹਾ ਪਰਦਾ ਹੀ ਹੈ। ਤੇ ਉਹ ਪਰਦਾ ਆ ਹਉਮੈ ਦਾ। ਜਦੋਂ ਤੱਕ ਬੰਦੇ ਦੇ ਅੰਦਰ ਹਉਮੈ ਆ ਨਾ ਕਿ ਮੇਰੇ ਕੀਤਿਆਂ ਕੁਝ ਹੋ ਰਿਹਾ, ਆ ਮੇਰੀ ਆ, ਬੰਦਾ ਮੈਂ ਮੈਂ ਜਦ ਤੱਕ ਨਹੀਂ ਛੱਡਦਾ, ਉਦੋਂ ਤੱਕ ਮਿਲਾਪ ਨਹੀਂ ਹੁੰਦਾ। ਮੈਂ ਮੇਰੀ ਜਿਹੜੀ ਉਹ ਹੀ ਹਉਮੈ ਆ, ਹਉਮੈ ਦਾ ਪਰਦਾ ਗੁਰੂ ਜਿਹੜਾ ਉਹ ਪਾੜ ਕੇ ਸੁੱਟ ਦਿੰਦਾ। ਗੁਰ ਪ੍ਰਸਾਦੀ ਮਨ ਵਸੈ, ਹਉਮੈ ਦੂਰ ਕਰੇ। ਹਉਮੈ ਨਾਵੇਂ ਨਾਲ ਵਿਰੋਧ ਹੈ। ਇਹ ਜਿਹੜੀ ਹਉਮੈ ਹੈ ਨਾ, ਇਹਦੀ ਤੇ ਵੈਸੇ ਨਹੀਂ ਬਣਦੀ ਨਾਮ ਦੇ ਨਾਲ। ਦੋਏ ਨਾ ਵਸੈ ਇੱਕ ਠਾਏ, ਇਹ ਦੋਵੇਂ ਇਕੱਠੇ ਰਹਿ ਹੀ ਨਹੀਂ ਸਕਦੇ। ਹਉਮੈ ਤੇ ਨਾਮ ਜਿਹੜੇ ਇੱਕ ਥਾਂ ਵਸ ਹੀ ਨਹੀਂ ਸਕਦੇ। ਇਸ ਕਰਕੇ ਜੇ ਗੁਰੂ ਨੂੰ ਚਿੱਤ 'ਚ ਵਸਾਵਾਂਗੇ ਤੇ ਗੁਰੂ ਪਹਿਲਾਂ ਅੰਦਰੋਂ ਹਉਮੈ ਹੀ ਕੱਢਦਾ ਜੀ। ਜਬ ਲਗ ਮੇਰੀ ਮੇਰੀ ਕਰੇ, ਤਬ ਲਗ ਕਾਜ ਏਕ ਨਹੀਂ ਸਰੇ। ਜਬ ਮੇਰੀ ਮੇਰੀ ਮਿਟ ਜਾਏ, ਤਬ ਪ੍ਰਭ ਕਾਜ ਸਵਾਰੇ ਆਏ। ਇਹ ਗੱਲ ਸਿਰਫ ਇੰਨੀ ਕੁ ਹੈ, ਆ ਮੇਰੀ ਮੈਂ ਨੇ ਮੈਨੂੰ ਜੁਦਾ ਰੱਖਿਆ, ਮੈਨੂੰ ਬੰਦਾ ਤੇ ਤੈਨੂੰ ਖੁਦਾ ਰੱਖਿਆ। ਮੈਂ ਮੁੱਕ ਗਈ ਤੇ ਰੌਲਾ ਕੀ, ਆ ਰਾਮ ਰਹੀਮ ਤੇ ਮੌਲਾ ਕੀ, ਇਹ ਰੱਬ ਕਿਹੜੀ ਦੂਰ ਹੈ। ਬਸ ਮੈਂ ਨੂੰ, ਹਉਮੈ ਨੂੰ ਅੰਦਰੋਂ ਮੁਕਾਉਣ ਦੀ ਲੋੜ ਹੈ। ਤੇ ਅੱਜ ਤੀਸਰੇ ਪਾਤਸ਼ਾਹ ਸਾਨੂੰ ਕਹਿੰਦੇ ਵੀ ਜੇ ਤੂੰ ਕਿਤੇ ਗੁਰੂ ਦੀ ਸ਼ਰਨ 'ਚ ਚਲਿਆ ਜਾਵੇਂ, ਗੁਰੂ ਦੀ ਗੱਲ ਨੂੰ ਸੁਣ ਲਵੇਂ, ਗੁਰੂ ਦੀ ਮੱਤ ਨੂੰ ਅਪਣਾ ਲਵੇਂ, ਤੇ ਗੁਰੂ ਤੇਰੇ ਅੰਦਰੋਂ ਹਉਮੈ ਦੂਰ ਖਤਮ ਕਰ ਦੂਗਾ, ਤੇਰੀ ਮੈਂ ਮੇਰੀ ਮੁਕਾ ਦੂਗਾ, ਤੇ ਤੇਰੇ ਤੇ ਫਿਰ ਰੱਬ ਬਹੁਤ ਨੇੜੇ, ਤੇਰਾ ਰੱਬ ਦੇ ਨਾਲ ਮਿਲਾਪ ਆ, ਤੇਰਾ ਅਸਲ ਜਿਹੜਾ ਜੀਵਨ ਦਾ ਮਨੋਰਥ ਹੈ ਉਹ ਪੂਰਾ ਹੋ ਜਾਏਗਾ। ਇਹ ਮਨ ਧਾਵਤ ਤਾਂ ਰਹੈ, ਜਾਂ ਆਪੇ ਨਦਰ ਕਰੇ। ਨਹੀਂ ਤੇ ਓਨਾ ਚਿਰ ਤੇ ਮਨ ਭਟਕਦਾ ਹੀ ਰਹਿੰਦਾ ਜੀ। ਇਹ ਹਉਮੈ ਕਰਕੇ, ਮੈਂ ਮੇਰੀ ਕਰਕੇ ਮਨ ਜਿਹੜਾ ਭੱਜਾ ਹੀ ਫਿਰਦਾ। ਫਿਰ ਗੁਰੂ ਬਖਸ਼ਿਸ਼ ਕਰ ਦਿੰਦਾ, ਕਿਰਪਾ ਕਰ ਦਿੰਦਾ, ਆਪਣੀ ਨਦਰ, ਆਪੇ ਨਦਰ ਕਰੇ। ਇਹ ਮਨ ਧਾਵਤ ਤਾਂ ਰਹੇ। ਇਹ ਭਟਕਣਾ ਤੋਂ ਤਾਂ ਹਟ ਸਕਦਾ ਜੇ ਅੰਦਰੋਂ ਮੈਂ ਮੇਰੀ, ਆਪਣੇ ਅੰਦਰੋਂ ਹਉਮੈ ਜਿਹੜੀ ਆ ਉਹ ਮੁੱਕ ਜਾਵੇ। ਕਿਉਂਕਿ ਸਭ ਤੋਂ ਵੱਡਾ ਜਿਹੜਾ ਰੋਗ ਆ ਉਹ ਹੈ ਹੀ ਹਉਮੈ। ਹਉਮੈ ਦੀਰਘ ਰੋਗ ਹੈ, ਸਭ ਤੋਂ ਵੱਡਾ ਰੋਗ ਹੈ। ਦਾਰੂ ਵੀ ਇਸ ਮਾਹਿ। ਆਓ ਦੂਸਰੇ ਬੰਦ ਦੇ ਵਿੱਚ ਵੇਖੀਏ ਪਾਤਸ਼ਾਹ ਸਾਨੂੰ ਕੀ ਸੋਝੀ ਦੇ ਰਹੇ ਨੇ। ਕੇਵਲ 10 ਮਿੰਟ ਦਾ ਸਮਾਂ ਸਾਡੇ ਕੋਲ ਹੋਰ ਹੈ। ਦੂਸਰੇ ਬੰਦ ਦੇ ਵਿੱਚ ਪਾਤਸ਼ਾਹ ਕਹਿੰਦੇ, ਮਨਮੁਖ ਮਨ ਤਨ ਅੰਧ ਹੈ, ਤਿਸਨੋ ਠੌਰ ਨਾ ਠਾਉ। ਦੂਸਰੇ ਬੰਦ ਦੇ ਵਿੱਚ ਨਾ ਪਾਤਸ਼ਾਹ ਉਹਨਾਂ ਦੀ ਗੱਲ ਕਰ ਰਹੇ ਨੇ ਜਿਹੜੇ ਰੱਬ ਦੇ ਨਾਮ ਤੋਂ ਭਗੌੜੇ ਆ। ਮਨਮੁਖ, ਆਪਾਂ ਗੱਲ ਕਰਦੇ ਆ ਨਾ ਕਿ ਜਿਹੜੀ ਵਰਨ ਵੰਡ ਆ ਵੀ ਚਾਰ ਹਿੱਸਿਆਂ ਦੇ ਵਿੱਚ ਇਹ ਜਿਹੜੀ ਲੋਕਾਂ ਨੂੰ ਵੰਡ ਦਿੱਤਾ, ਬ੍ਰਾਹਮਣ, ਖੱਤਰੀ, ਵੈਸ਼ ਤੇ ਸ਼ੂਦਰ।
ਚਾਰ ਵਰਨਾਂ 'ਚ ਵੰਡ ਕਰ ਦਿੱਤੀ। ਜਦੋਂ ਗੁਰੂ ਨਾਨਕ ਪਾਤਸ਼ਾਹ ਆਏ, ਉਹਨਾਂ ਨੇ ਵੀ ਦੋ ਵਰਨਾਂ 'ਚ ਵੰਡ ਕਰ ਦਿੱਤੀ। ਚਾਰ ਵਾਲੀ ਨੂੰ ਤਾਂ ਉਹਨਾਂ ਨਕਾਰ ਦਿੱਤਾ, ਦੋ ਵਰਨਾਂ 'ਚ ਉਹਨਾਂ ਨੇ ਵੀ ਵੰਡ ਕਰ ਦਿੱਤੀ। ਕਿਹੜੇ ਦੋ ਵਰਨ ਬਣਾ ਦਿੱਤੇ? ਇੱਕ ਗੁਰਮੁਖ ਤੇ ਇੱਕ ਮਨਮੁਖ, ਦੋ ਕੈਟਾਗਰੀਆਂ। ਇੱਕ ਉਹ ਜਿਹੜੇ ਰੱਬ ਦੇ ਨਾਮ ਨਾਲ ਜੁੜਨ ਵਾਲੇ, ਰੱਬ ਦੇ ਨਾਮ ਦੇ ਨਾਲ ਸਾਂਝ ਪਾਉਣ ਵਾਲੇ, ਤੇ ਦੂਜੇ ਉਹ ਜਿਹੜੇ ਨਾਮ ਤੋਂ ਦੂਰ ਭੱਜਦੇ ਆ। ਤੇ ਦੂਰ ਭੱਜਣ ਵਾਲਿਆਂ ਦੀ ਗੱਲ ਦੂਸਰੇ ਇਸ ਬੰਦ ਦੇ ਵਿੱਚ ਪਾਤਸ਼ਾਹ ਸਾਨੂੰ ਹੁਣ ਦੱਸ ਰਹੇ, ਕਹਿ ਰਹੇ ਨੇ ਕਿ ਮਨਮੁਖ ਮਨ ਤਨ ਅੰਧ ਹੈ। ਜਿਹੜੇ ਮਨਮੁਖ ਨੇ ਉਹ ਤੇ ਮਨ ਦੇ ਅੰਨ੍ਹੇ ਨੇ, ਕਿਉਂਕਿ ਅੰਦਰ ਚਾਨਣ ਕੋਈ ਨਹੀਂ, ਅੰਦਰ ਗਿਆਨ ਕੋਈ ਨਹੀਂ। ਮਨ ਦੇ ਵੀ ਅੰਨ੍ਹੇ ਨੇ, ਤਨ ਦੇ ਵੀ ਅੰਨ੍ਹੇ ਨੇ। ਤਨ ਦੇ ਅੰਨ੍ਹੇ ਕਿਵੇਂ ਨੇ? ਇਸ ਸਰੀਰ ਦੇ ਵਿੱਚ ਜਿੰਨੇ ਗਿਆਨ ਇੰਦਰੇ ਨੇ, ਕਰਮ ਇੰਦਰੇ ਨੇ, ਉਹ ਕੱਲੇ ਕੱਲੇ ਨੂੰ ਪਾਤਸ਼ਾਹ ਨੇ ਗਿਣ ਗਿਣ ਕੇ ਗੁਰਬਾਣੀ ਦੇ ਅੰਦਰ ਦੱਸ ਦਿੱਤਾ ਵੀ ਇਹ ਕਿੱਦਾਂ ਸਾਰੇ ਅੰਨ੍ਹੇ ਨੇ। ਅੱਖਾਂ ਚੰਗਾ ਵੇਖਦੀਆਂ ਨਹੀਂ, ਅੱਖਾਂ ਨੂੰ ਪਤਾ ਹੀ ਨਹੀਂ ਵੀ ਵੇਖਣਾ ਕੀ ਹੈ। ਅੱਖਾਂ ਬੁਰਾ ਵੇਖਣ ਵੱਲ ਭੱਜਦੀਆਂ ਨੇ, ਇਸ ਕਰਕੇ ਪਾਤਸ਼ਾਹ ਨੇ ਕਿਹਾ ਅੱਖਾਂ ਅੰਨ੍ਹੀਆਂ ਨੇ। ਕੰਨ ਬੁਰਾ ਸੁਣਨ ਵੱਲ ਭੱਜਦੇ ਨੇ, ਕੰਨ ਬੋਲੇ ਨੇ। ਜਿੰਨੇ ਇੰਦਰੇ ਨੇ ਇਸ ਸਰੀਰ ਦੇ, ਪਾਤਸ਼ਾਹ ਨੇ ਕਿਹਾ ਜਿਹੜਾ ਬੰਦਾ ਨਾਮ ਤੋਂ ਹੀ ਭਗੌੜਾ, ਉਸ ਅਕਾਲ ਪੁਰਖ ਪਰਮੇਸ਼ਰ ਤੋਂ, ਜਿਹਨੇ ਇਹ ਸਾਰਾ ਕੁਝ ਸਾਨੂੰ ਬਖਸ਼ਿਆ ਆ, ਜਿਹਦੀ ਇਹ ਕੁਦਰਤ ਆ, ਜੇ ਉਹਦੇ ਤੋਂ ਭਗੌੜਾ, ਉਹ ਤੋਂ ਮੁਨੱਕਰ ਹੋ ਗਿਆ, ਪਾਤਸ਼ਾਹ ਕਹਿੰਦੇ ਉਹ ਅੰਨ੍ਹੇ ਨੇ, ਉਹਨਾਂ ਦੇ ਅੰਦਰ ਗਿਆਨ ਦੀ ਕੋਈ ਰੋਸ਼ਨੀ ਨਹੀਂ, ਉਹ ਅਗਿਆਨਤਾ ਦੇ ਹਨੇਰੇ ਵਿੱਚ ਹੀ ਟੱਕਰਾਂ ਮਾਰੀ ਜਾਂਦੇ ਨੇ। ਤਿਸ ਕੋ ਠੌਰ ਨਾ ਠਾਉ, ਇਹਨੂੰ ਕਹਿੰਦੇ ਹਨੇਰੇ 'ਚ ਟੱਕਰਾਂ ਮਾਰਨੀਆਂ। ਬਹੁ ਜੋਨੀ ਭੌਂਦਾ ਫਿਰੈ, ਜਿਉ ਸੁੰਞੈ ਘਰ ਕਾਉ। ਉਹ ਵੱਖਰੀਆਂ ਵੱਖਰੀਆਂ ਜੂਨਾਂ ਦੇ ਵਿੱਚ ਆਪਣੇ ਕਰਮਾਂ ਕਰਕੇ, ਕਿਉਂਕਿ ਕਰਮ ਕੰਮ ਇਦਾਂ ਦੇ ਨੇ, ਉਹਦੇ ਕਰਕੇ ਵੱਖਰੀਆਂ ਵੱਖਰੀਆਂ ਜੂਨਾਂ, ਵੱਖਰੀਆਂ ਵੱਖਰੀਆਂ ਅਵਸਥਾ ਦੇ ਵਿੱਚ ਭਟਕਦਾ ਰਹਿੰਦਾ ਤੇ ਮਿਲਦਾ ਉਹਨੂੰ ਕਿਤਿਓਂ ਵੀ ਕੁਝ ਨਹੀਂ, ਕਿਉਂਕਿ ਜੋ ਮਿਲਣਾ ਨਾ, ਗੁਰੂ ਪਿਆਰਿਓ, ਗੁਰਸਿੱਖੋ, ਮੈਂ ਗੱਲ ਇੱਥੋਂ ਸ਼ੁਰੂ ਕੀਤੀ ਸੀ, ਸਭ ਕੁਝ ਗੁਰੂ ਕੋਲ ਹੈ, ਲੋੜ ਆ ਗਿਆਨ ਦੀ। ਜੇ ਸਾਡੇ ਕੋਲ ਗਿਆਨ ਹੈ ਨਾ, ਜੇ ਸਾਡੇ ਕੋਲ ਚਾਨਣ ਹੈ, ਤੇ ਅਸੀਂ ਸਭ ਕੁਝ ਹੀ ਵੇਖਦੇ ਹਾਂ ਤੇ ਸਭ ਕੁਝ ਲੱਭ ਲਵਾਂਗੇ। ਜੇ ਸਾਡੇ ਕੋਲ ਹੈ ਹੀ ਹਨੇਰਾ, ਤੇ ਹਨੇਰੇ ਵਿੱਚ ਤੇ ਫਿਰ ਕੁਝ ਵੀ ਨਹੀਂ ਜੇ ਲੱਭਦਾ, ਐਵੇਂ ਟੱਕਰਾਂ ਹੀ ਮਾਰਨ ਵਾਲੀ ਗੱਲ ਹੈ। ਤੇ ਗਿਆਨ ਸਾਨੂੰ, ਚਾਨਣ ਸਾਨੂੰ ਦੇਣਾ ਜੇ ਗੁਰਬਾਣੀ ਨੇ। ਗੁਰਬਾਣੀ ਇਸ ਜੱਗ ਮੈਂ ਚਾਨਣ। ਇਹ ਕਿਤੇ ਕੱਲੀ ਸਿੱਖਾ ਤੇਰੇ ਵਾਸਤੇ ਨਹੀਂ ਹੈ, ਇਹ ਪੂਰੇ ਸੰਸਾਰ ਦੇ ਵਿੱਚ ਚਾਨਣ ਕਰਨ ਵਾਲੀ ਆ ਬਾਣੀ। ਬਾਬਾ ਨਾਨਕ ਕਿਤੇ ਕੱਲਾ ਸਿੱਖਾਂ ਦਾ ਗੁਰੂ ਥੋੜ੍ਹਾ ਸੀ।
ਜਾਹਰ ਪੀਰ ਜਗਤ ਗੁਰ ਬਾਬਾ। ਕੋਈ ਦੁਨੀਆ ਦਾ ਹੋਇਆ ਪੀਰ, ਕੋਈ ਦੁਨੀਆ ਦਾ ਹੋਇਆ ਐਸਾ ਪੈਗੰਬਰ ਜਿਹਨੂੰ ਕਿਹਾ ਹੋਵੇ ਵੀ ਇਹ ਪੀਰ ਜਾਂ ਪੈਗੰਬਰ ਕੁੱਲ ਦੁਨੀਆ ਦਾ ਆ? ਨਹੀਂ ਪਿਆਰਿਓ, ਕੇਵਲ ਤੇ ਕੇਵਲ ਬਾਬੇ ਨਾਨਕ ਨੂੰ ਕਿਹਾ ਇਹ ਜਗਤ ਗੁਰ ਬਾਬਾ। ਜਗਤ ਗੁਰ ਬਾਬਾ ਕੋਈ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਥੋੜ੍ਹੀ ਹੁੰਦੀ ਆ। ਜਗਤ ਗੁਰ ਬਾਬੇ ਦੇ ਉਸ ਦਿਨ ਦਰਸ਼ਨ ਕਰਨ ਵਾਸਤੇ, ਜਿਸ ਦਿਨ ਗੁਰਪੁਰਬ ਸੀਗਾ, ਤੁਸੀਂ ਆਪਣੀਆਂ ਅੱਖਾਂ ਦੇ ਨਾਲ ਵੇਖਿਆ ਨਾ ਵੀ ਜਿਹੜੇ ਪ੍ਰਬੰਧ ਪ੍ਰਬੰਧਕਾਂ ਨੇ ਗੁਰੂ ਘਰ ਦੇ ਵਿੱਚ ਕੀਤੇ ਆ ਸੰਗਤ ਵਾਸਤੇ, ਉਹ ਵੀ ਛੋਟੇ ਪੈ ਗਏ। ਇੰਨੀ ਸੰਗਤ ਆਈ ਇਸ ਗੁਰੂ ਘਰ ਦੇ ਵਿੱਚ ਕਿ ਛੇ ਲਾਈਨਾਂ ਬਣਾ ਕੇ ਫੇਰ ਮੱਥਾ ਟਿਕਾਉਣਾ ਪਿਆ ਜਗਤ ਗੁਰੂ ਬਾਬੇ ਨਾਨਕ ਦੇ ਗੁਰਪੁਰਬ ਦੇ ਉੱਤੇ। ਔਰ ਜਿੰਨੇ ਇੱਥੇ ਸੇਵਾਦਾਰ ਨੇ, ਕੋਈ ਕਥਾਵਾਚਕ, ਕੋਈ ਕੀਰਤਨੀਆ, ਕੋਈ ਗ੍ਰੰਥੀ, ਕੋਈ ਹੈੱਡ ਗ੍ਰੰਥੀ, ਸਾਰਿਆਂ ਨੂੰ ਸੰਗਤ ਨੂੰ ਕੰਟਰੋਲ ਕਰਨ ਵਾਸਤੇ, ਸੇਧਾਂ ਦੇਣ ਵਾਸਤੇ, ਤੁਸੀਂ ਇੱਧਰੋਂ ਦੀ ਆਓ, ਤੁਸੀਂ ਇੱਧਰੋਂ ਦੀ ਜਾਓ। ਕਿਉਂ ਇੰਨੀਆਂ ਭੀੜਾਂ ਲੱਗੀਆਂ ਬਾਬੇ ਨਾਨਕ ਦੇ ਪ੍ਰਕਾਸ਼ ਪੁਰਬ ਤੇ? ਕਿਉਂਕਿ ਉਹ ਜਗਤ ਗੁਰ ਬਾਬਾ ਹੈ। ਬਾਬੇ ਦੀ ਬਾਣੀ ਜਿਹੜੀ ਆ, ਉਹ ਜਗਤ ਨੂੰ ਚਾਨਣ ਕਰਨ ਵਾਲੀ ਹੈ। ਗੁਰੂ ਪਿਆਰਿਓ, ਮਨਮੁਖਾਂ ਦੀ ਗੱਲ ਕਰ ਰਹੇ ਨੇ ਤੀਸਰੇ ਪਾਤਸ਼ਾਹ ਇਸ ਬੰਦ ਦੇ ਵਿੱਚ। ਤੇ ਮਨਮੁਖ ਜਿਹੜੇ ਉਹ ਹਨੇਰੇ 'ਚ ਟੱਕਰਾਂ ਮਾਰਦੇ ਫਿਰਦੇ ਨੇ, ਕਦੀ ਇੱਧਰ ਭਟਕਦੇ, ਕਦੀ ਉੱਧਰ ਭਟਕਦੇ, ਪਰ ਕਿਤਿਓਂ ਵੀ ਕੁਝ ਮਿਲਦਾ ਨਹੀਂ। ਉਦਾਹਰਨ ਬੜੀ ਕਮਾਲ ਦੀ ਦਿੱਤੀ ਪਾਤਸ਼ਾਹ ਨੇ। ਕਹਿੰਦੇ ਏਦਾਂ ਖਾਲੀ ਵਾਪਸ ਆਉਂਦੇ ਆ ਭਟਕਣਾ ਦੇ ਵਿੱਚ, ਜਿੱਦਾਂ ਜਿਉਂ ਸੁੰਞੇ ਘਰ ਕਾਉ, ਜਿੱਦਾਂ ਕਦੇ ਸੁੰਞੇ ਘਰ ਦੇ ਵਿੱਚ ਜਿੱਥੇ ਕੋਈ ਵਾਸਾ ਹੀ ਨਹੀਂ ਹੈ, ਉਸ ਘਰ ਦੇ ਵਿੱਚ ਕਾਂ ਚਲਾ ਜਾਵੇ ਤੇ ਉਹਨੂੰ ਕੀ ਮਿਲ ਜਾਣਾ ਉੱਥੋਂ? ਕੁਝ ਵੀ ਨਹੀਂ। ਜਿਉਂ ਸੁੰਞੇ ਘਰ ਕਾਉ। ਮਨਮੁਖਾਂ ਦੀ ਹਾਲਤ ਪਾਤਸ਼ਾਹ ਨੇ ਇਹ ਦੱਸੀ ਹੈ। ਸੋ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਸ਼ਬਦ ਨਾਲ ਜੋੜਿਆ, ਸਾਨੂੰ ਗਿਆਨ ਨਾਲ ਜੋੜਿਆ ਤੇ ਸਾਨੂੰ ਗਿਆਨ ਨਾਲ ਹੀ ਜੁੜੇ ਰਹਿਣਾ ਚਾਹੀਦਾ। ਗੁਰਮਤਿ ਘਟ ਚਾਨਣਾ, ਸ਼ਬਦ ਮਿਲੈ ਹਰਿ ਨਾਉ। ਗੁਰਮਤਿ, ਗੁਰੂ ਦੀ ਮੱਤ ਲੈ ਕੇ ਹੀ ਚਾਨਣ ਹੋਣਾ। ਗੁਰਮਤਿ ਘਟ ਚਾਨਣਾ, ਗੁਰੂ ਦੀ ਮੱਤ ਨਾਲ, ਗੁਰੂ ਦੀ ਸਿੱਖਿਆ ਨਾਲ ਹੀ ਇਸ ਘਟ ਦੇ ਵਿੱਚ, ਇਸ ਹਿਰਦੇ ਦੇ ਵਿੱਚ ਚਾਨਣ ਹੋਣਾ। ਸ਼ਬਦ ਮਿਲੈ ਹਰਿ ਨਾਉ, ਸ਼ਬਦ ਨਾਲ ਸਾਂਝ ਪਿਆਂ ਹੀ ਸਾਡੇ ਜੀਵਨ ਦਾ ਮਨੋਰਥ ਪੂਰਾ ਹੋਣਾ, ਉਸ ਅਕਾਲ ਪੁਰਖ ਪਰਮੇਸ਼ਰ ਦੇ ਨਾਮ ਨਾਲ ਸਾਂਝ ਪੈਣੀ ਹੈ। ਤੇ ਤੀਸਰੇ ਬੰਦ ਚ ਪਾਤਸ਼ਾਹ ਕਹਿੰਦੇ, ਤ੍ਰੈ ਗੁਣ ਵਿਖਿਆ ਅੰਧ ਹੈ, ਮਾਇਆ ਮੋਹ ਗੁਬਾਰ। ਇਹ ਜਿਹੜੀ ਤ੍ਰੈ ਗੁਣੀ ਮਾਇਆ ਨਾ, ਤਮੋ ਗੁਣੀ, ਰਜੋ ਗੁਣੀ, ਸਤੋ ਗੁਣੀ, ਤ੍ਰੈ ਗੁਣੀ ਮਾਇਆ ਦੀ ਜਿਹੜੀ ਗੱਲ ਕੀਤੀ, ਇਸ ਮਾਇਆ ਦੇ ਵਿੱਚ ਉਲਝੇ ਹੋਏ ਮਨੁੱਖ ਅੰਨ੍ਹਾ ਹੀ ਰਹਿੰਦਾ, ਮਨੁੱਖ ਅਗਿਆਨੀ ਰਹਿੰਦਾ, ਮਨੁੱਖ ਬੇਸਮਝ ਹੀ ਰਹਿੰਦਾ। ਤ੍ਰੈ ਗੁਣ ਵਿਖਿਆ ਅੰਧ ਹੈ, ਮਾਇਆ ਮੋਹ ਗੁਬਾਰ। ਮਾਇਆ ਦੇ ਮੋਹ ਵਿੱਚ ਫਸਿਆ ਹੋਇਆ ਇਨਸਾਨ ਜਿਹੜਾ, ਉਹ ਹਨੇਰੇ ਦੇ ਵਿੱਚ ਹੀ ਵਿਚਰਦਾ ਰਹਿੰਦਾ। ਲੋਭੀ ਅੰਨ ਕੋ ਸੇਵਦੇ, ਪੜ ਵੇਦਾ ਕਰੇ ਪੁਕਾਰ। ਤੇ ਜਿਹਦੇ ਮਨ ਵਿੱਚ ਲੋਭ ਵਾਲਾ ਵਿਕਾਰ ਨਾ, ਲਾਲਚ ਆ ਜਿਹਦੇ ਮਨ ਦੇ ਵਿੱਚ, ਉਹ ਚਾਹੇ ਕੋਈ ਵੀ ਹੈ, ਮੇਰੇ ਵਰਗਾ ਕੋਈ ਪ੍ਰਚਾਰਕ ਵੀ ਹੈ, ਬੜੀਆਂ ਕਿਤਾਬਾਂ ਪੜ੍ਹੀਆਂ, ਬੜੇ ਗ੍ਰੰਥ ਪੜ੍ਹੇ, ਬੜਾ ਗਿਆਨ ਹਾਸਲ ਕੀਤਾ ਹੈ, ਪਰ ਜੇ ਉਸ ਗਿਆਨ ਨੂੰ ਸਿਰਫ ਦੂਜਿਆਂ ਨੂੰ ਦੇਈ ਜਾਂਦਾ ਨਾ, ਤੇ ਆਪ ਦੂਜੇ ਭਾਵ 'ਚ ਜੁੜਿਆ ਹੋਇਆ, ਆਪ ਅੰਦਰ ਮਾਇਆ ਦੇ ਲਾਲਚ ਹੈ, ਤੇ ਫੇਰ ਪਾਤਸ਼ਾਹ ਕਹਿੰਦੇ ਵੀ ਅਵਰ ਉਪਦੇਸੇ ਆਪ ਨਾ ਕਰੈ, ਆਵਤ ਜਾਵਤ ਜਨਮੇ ਮਰੇ। ਫਿਰ ਇਹੋ ਜਿਹੇ ਪ੍ਰਚਾਰਕ ਦੀ, ਇਹੋ ਜਿਹੇ ਪੰਡਤ ਦੀ, ਇਹੋ ਜਿਹੇ ਵਿਦਵਾਨ ਦੀ ਹਾਲਤ ਫਿਰ ਇਦਾਂ ਦੀ ਹੁੰਦੀ ਹੈ। ਲੋਭੀ ਅੰਨ ਕੋ ਸੇਵਦੇ, ਪੜ ਵੇਦਾ ਕਰੇ ਪੁਕਾਰ। ਵਿਖਿਆ ਅੰਦਰ ਪਚ ਮੂਏ, ਨਾ ਉਰਵਾਰ ਨਾ ਪਾਰ। ਉਹ ਇਸੇ ਮਾਇਆ ਬਿਖ ਜ਼ਹਿਰ ਦੇ ਵਿੱਚ ਹੀ ਖੱਪ ਕੇ, ਉਲਝ ਕੇ ਮਰ ਗਏ, ਖਤਮ ਹੋ ਗਏ। ਨਾ ਉਹ ਇੱਧਰ ਦੇ ਰਹੇ, ਨਾ ਉਹਨਾਂ ਦਾ ਬੇੜਾ ਪਾਰ ਹੀ ਲੱਗ ਸਕਿਆ, ਉਹਨਾਂ ਦਾ ਪਾਰ ਉਤਾਰਾ ਜੀਵਨ ਦਾ ਵੀ ਨਹੀਂ ਹੋ ਸਕਿਆ। ਤੇ ਆਖਰ ਦੇ ਵਿੱਚ ਹੁਣ ਸਾਨੂੰ ਪਾਤਸ਼ਾਹ ਕਹਿੰਦੇ ਨੇ ਕਿ ਮਾਇਆ ਮੋਹ ਵਿਸਾਰਿਆ ਜਗਤ ਪਿਤਾ ਪ੍ਰਤਪਾਲ। ਭਾਈ ਰੇ, ਭਾਈ ਸਾਹਿਬ ਜੀ, ਗੁਰਸਿੱਖ ਪਿਆਰੇ, ਮਾਇਆ ਮੋਹ ਵਿਸਾਰਿਆ ਜਗਤ ਪਿਤਾ ਪ੍ਰਤਪਾਲ। ਤੂੰ ਮਾਇਆ ਦੇ ਮੋਹ ਦੇ ਵਿੱਚ ਵਿਸਾਰਿਆ ਹੋਇਆ ਵਾ ਕਿਹਨੂੰ? ਜਗਤ ਪਿਤਾ ਪ੍ਰਤਪਾਲ, ਉਸ ਜਗਤ ਦੇ ਪਿਤਾ ਨੂੰ, ਉਸ ਜਗ ਜੀਵਨ ਦਾਤੇ ਨੂੰ ਤੂੰ ਵਿਸਾਰਿਆ ਹੋਇਆ। ਕਿਉਂ ਵਿਸਾਰਿਆ ਹੋਇਆ? ਬਾਝੋਂ ਗੁਰੂ ਅਚੇਤ ਹੈ, ਸਭ ਬੱਧੀ ਜਮ ਕਾਲ। ਕਿਉਂਕਿ ਗੁਰੂ ਨੂੰ ਨਹੀਂ ਮੁੱਖ ਰੱਖਦਾ। ਗੁਰੂ ਤੋਂ ਬਿਨਾਂ, ਬਾਝੋਂ ਗੁਰੂ ਅਚੇਤ ਹੈ। ਜੇ ਗੁਰੂ ਨਹੀਂ ਨਾ, ਜੇ ਗੁਰੂ ਦੀ ਸਿੱਖਿਆ ਨਹੀਂ ਮਨ ਦੇ ਅੰਦਰ, ਤੇ ਫੇਰ ਮਨੁੱਖ ਆਪਣੇ ਜੀਵਨ ਮਨੋਰਥ ਵੱਲੋਂ ਅਵੇਸਲਾ ਹੀ ਰਹਿੰਦਾ ਆ। ਇਹ ਗੁਰੂ ਹੀ ਹੈ ਜਿਹੜਾ ਬਾਰ-ਬਾਰ ਚੇਤੇ ਕਰਾਈ ਜਾਂਦਾ, ਓ ਬੰਦਿਆ, ਤੂੰ ਬੜਾ ਵਡਮੁੱਲਾ ਜਨਮ ਲੈ ਕੇ ਸੰਸਾਰ ਦੇ ਵਿੱਚ ਆਇਆ ਈ, ਪਰ ਆਇਆ ਕਿਹੜੇ ਕੰਮ ਆ, ਆਪਣੇ ਉਸ ਮਨੋਰਥ ਨੂੰ ਜ਼ਰੂਰ ਪਛਾਣ ਲੈ। ਉਹ ਗੁਰੂ ਹੀ ਆ ਜਿਹੜਾ ਚੇਤੇ ਕਰਾਉਂਦਾ ਰਹਿੰਦਾ ਹੈ। ਨਾਨਕ ਗੁਰਮਤਿ ਉਬਰੇ ਸੱਚਾ ਨਾਮ ਸਮਾਲ। ਇਸ ਕਰਕੇ ਹੇ ਗੁਰਸਿੱਖਾ, ਉਹਦੇ ਨਾਮ ਨੂੰ ਅੰਦਰ ਸੰਭਾਲ ਲਾ, ਉਹਦਾ thank you, ਉਹਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦੇ, ਕਿਉਂਕਿ ਗੁਰੂ ਦੀ ਮੱਤ ਦੇ ਨਾਲ ਹੀ, ਗੁਰਮਤਿ ਉਬਰੇ, ਗੁਰੂ ਦੀ ਮੱਤ ਦੇ ਨਾਲ ਹੀ ਉਧਾਰ ਹੋਣਾ, ਤੇਰੇ ਜੀਵਨ ਦਾ ਮਨੋਰਥ ਜਿਹੜਾ, ਤੇਰਾ ਇਹ ਮਨੁੱਖਾ ਜਨਮ ਜਿਹੜਾ, ਇਹ ਸਫਲ ਹੋਣਾ।
ਇਸ ਕਰਕੇ ਗੁਰੂ ਦੀ ਸ਼ਰਨ ਵਿੱਚ ਜਾ, ਆਪਣੀ ਸੁਰਤ ਨੂੰ ਜੋੜ ਕੇ, ਮਨ ਨੂੰ ਇਕਾਗਰ ਕਰਕੇ ਗੁਰੂ ਦੀ ਗੱਲ ਨੂੰ ਸੁਣਿਆ ਕਰ, ਸੁਣ ਕੇ ਮੰਨ ਲਿਆ ਕਰ ਤੇ ਮਨ ਦੇ ਵਿੱਚ ਮੰਨ ਕੇ ਆਪਣੇ ਜੀਵਨ ਦੇ ਵਿੱਚ ਅਪਣਾ ਲਿਆ ਕਰ, ਤੇਰੇ ਜੀਵਨ ਦਾ ਮਨੋਰਥ ਪੂਰਾ ਹੋ ਜਾਏਗਾ। ਸੋ ਸਮਾਂ ਹੋ ਗਿਆ, ਇੰਨੀਆਂ ਕੁ ਹੀ ਬੇਨਤੀਆਂ ਪ੍ਰਵਾਨ, ਭੁੱਲਾਂ ਚੁੱਕਾਂ ਦੀ ਮਾਫੀ। ਬਹੁਤ ਬਹੁਤ ਧੰਨਵਾਦ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ, ਪ੍ਰਬੰਧਕ ਕਮੇਟੀ ਦਾ ਔਰ ਗੁਰੂ ਦੀ ਪਿਆਰੀ ਸਾਧ ਸੰਗਤ ਦਾ। ਇੱਕ ਵਾਰ ਫੇਰ ਚੜ੍ਹਦੀ ਕਲਾ ਦੇ ਵਿੱਚ, ਇੱਕ ਮੈਂ ਗੱਲ ਬਾਰ-ਬਾਰ ਕਹਿੰਦਾ ਹੁੰਦਾ, ਇੱਕ ਫਤਿਹ ਤੇ ਇੱਕ ਜੈਕਾਰੇ ਦਾ ਜਵਾਬ ਉਹ ਗੁਰੂ ਪਿਆਰਿਓ ਚੜ੍ਹਦੀ ਕਲਾ ਦੇ ਵਿੱਚ ਦਿਆ ਕਰੋ, ਭਾਵੇਂ ਤੁਸੀਂ ਲੰਗਰ ਛਕ ਕੇ ਇੱਥੇ ਬੈਠੇ ਜੇ ਤੇ ਭਾਵੇਂ ਇੱਥੋਂ ਉੱਠ ਕੇ ਜਾ ਕੇ ਛਕਣਾ ਹੈ, ਪਰ ਜੈਕਾਰੇ ਦਾ ਤੇ ਫਤਿਹ ਦਾ ਜਵਾਬ ਚੜ੍ਹਦੀ ਕਲਾ ਦੇ ਦਰਬਾਰ ਹਾਲ ਗੂੰਜਣਾ ਚਾਹੀਦਾ ਆ ਫਤਿਹ ਬੁਲਾਉਣ ਲੱਗਿਆ ਜਾਂ ਜੈਕਾਰੇ ਦਾ ਜਵਾਬ ਦੇਣ ਲੱਗਿਆ। ਫੇਰ ਪਤਾ ਲੱਗਦਾ ਵੀ ਇਹ ਗੁਰੂ ਦੇ ਸਿੱਖ ਬੈਠੇ ਆ ਤੇ ਆਪਣਾ ਮਨ ਨਾਲ ਹਾਜ਼ਰ ਲੈ ਕੇ ਬੈਠੇ, ਸੁਚੇਤ ਬੈਠੇ ਆ। ਆਓ ਫਿਰ ਚੜ੍ਹਦੀ ਕਲਾ ਦੇ ਵਿੱਚ ਇੱਕ ਵਾਰ ਫਤਿਹ ਦੀ ਸਾਂਝ ਪਾ ਦਿਓ। ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।